ਚੌੜੇ ਬਾਜ਼ਾਰ ਦੇ ਵਿੱਚ ਉਹ ਟਰਾਲਾ ਜਿੱਥੇ Transformer ਹੈ, Transformer ਦੇ ਨਾਲ ਦੁਕਾਨਾਂ ਲੱਗ ਚੁੱਕੀਆਂ ਹੋਈਆਂ ਨੇ। ਦੁਕਾਨ ਇੱਥੇ ਲਾ ਲਈ, ਮਤਲਬ ਕਿਉਂ?
ਭਾਈ ਇਹ ਪਿੱਛੇ ਸਾਡੇ ਟੇਬਲ ਲੱਗਦੇ, ਟੇਬਲ ਨਹੀਂ ਲੱਗੇ ਤੇ ਅਸੀਂ ਇੱਥੇ ਲਾ ਲਈਏ।
ਕਦੋਂ ਆਇਆ ਸੀ?
ਇਹ ਕਾ- ਕਾਫੀ ਦੇਰ ਹੋ ਗਈ ਇਹਨੂੰ ਖੜੇ ਨੇ, ਮਹੀਨਾ ਹੀ ਹੋ ਗਿਆ ਭਾਈ। ਹੁਣ ਜਾਮ ਜੂਮ ਲੱਗ ਜਾਂਦਾ, ਦੁਕਾਨਦਾਰ ਵੀ ਔਖੇ ਹੋਏ ਪਏ ਆ।
ਨਾਲ ਨਾਲ ਲੋਕ ਜਿਹੜੇ ਆ ਰਹੇ ਨੇ, ਉਹਨਾਂ ਨੂੰ ਦਿੱਕਤ ਨਹੀਂ ਹੁੰਦੀ? ਜਾਮ ਨਹੀਂ ਲੱਗਦਾ?
ਉਹ ਵੀਰੇ ਆਪਾਂ ਕਢਾਈ ਆ, ਨਾਲ ਨਾਲ ਕਢਾਈ ਜਾ ਰਹੇ, ਕਹਿੰਦੇ ਵੀਰੇ ਅੱਗੇ ਅੱਗੇ ਕਰ ਲਓ ਮਾੜਾ ਮਾੜਾ।
ਤੁਸੀਂ ਕਢਾ ਰਹੇ ਹੋ, ਪ੍ਰਸ਼ਾਸਨ ਨਹੀਂ ਖੜਦਾ।
ਹਾਂਜੀ।
ਦੇਖ ਸਕਦੇ ਹੋ ਕਿ ਜਿਨ੍ਹਾਂ ਦੀ ਦੁਕਾਨ ਜਿਹੜੀ ਹੈ ਇਸ ਟਰਾਲੇ ਦੇ ਵਿੱਚ ਲੱਗੀ ਹੋਈ ਹੈ, ਜਿਨ੍ਹਾਂ ਨੇ ਸ਼ੋਰੂਮ ਬਣਾਇਆ ਹੋਇਆ ਹੈ ਇਸ ਟਰਾਲੇ ਨੂੰ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੋਈ ਦਿੱਕਤ ਨਹੀਂ ਹੈਗੀ। ਇਹਦੇ ਲੱਗਣ ਦੇ ਨਾਲ ਕੰਮਕਾਰ 'ਚ ਫਰਕ ਪੈ ਰਿਹਾ?
ਕੋ ਬਹੁਤ ਫਰਕ ਪੈ ਰਿਹਾ, ਜਾਮ ਲੱਗ ਜਾਂਦਾ ਮਿੰਟ 'ਚ ਹੀ, ਗਾਹਕ ਅੱਗੇ ਭੱਜ ਜਾਂਦਾ ਵਾ ਜਾਮ 'ਚ।
ਸੋ ਕਿਤੇ ਨਾ ਕਿਤੇ ਕਾਫੀ ਵੱਡੀ ਅਣਗਹਿਲੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਲੋਕਾਂ ਦੇ ਵਿੱਚ, ਕਿਉਂਕਿ ਲੋਕ ਇਸ ਜਗ੍ਹਾ ਦੇ ਵਿੱਚ ਆਉਂਦੇ ਨੇ, ਲੋਕ ਇਸ ਜਗ੍ਹਾ ਤੋਂ ਜਾਂਦੇ ਨੇ, ਲੋਕਾਂ ਨੇ ਮਾਰਕੀਟ ਕਰਨੀ ਹੈ, ਲੋਕਾਂ ਨੇ ਸ਼ਾਪਿੰਗ ਕਰਨੀ ਹੈ, ਪਰ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਚੌੜੇ ਬਾਜ਼ਾਰ ਦੇ ਵਿੱਚ ਖੜੇ ਆ, ਜਿੱਥੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ, ਇੱਕ ਟਰਾਲਾ ਜਿਹੜਾ ਖੜਾ ਹੋਇਆ ਹੈ, ਜਿਸ ਟਰਾਲੇ ਦੇ ਉੱਤੇ Transformer ਰੱਖਿਆ ਹੋਇਆ ਹੈ। Transformer ਦੇ ਨਾਲ ਲੋਕਾਂ ਨੇ ਦੁਕਾਨਾਂ ਕਿਸ ਤਰੀਕੇ ਲਾ ਲਈਆਂ। ਹਾਲਾਂਕਿ ਦੱਸ ਦਈਏ ਕਿ Transformer ਦੇ ਨਾਲ ਟਰਾਲਾ ਤੇ ਟਰਾਲਾ ਬਣਿਆ ਸ਼ੋਰੂਮ। ਚੌੜੇ ਬਾਜ਼ਾਰ ਦੇ ਵਿੱਚ ਉਹ ਟਰਾਲਾ ਜਿੱਥੇ Transformer ਹੈ, Transformer ਦੇ ਨਾਲ ਦੁਕਾਨਾਂ ਲੱਗ ਚੁੱਕੀਆਂ ਹੋਈਆਂ ਨੇ, ਤਾਂ ਉਸ Transformer ਨੂੰ ਲੋਕੀ ਕਿਸ ਤਰੀਕੇ ਯੂਜ਼ ਕਰ ਰਹੇ ਨੇ। ਹਾਲਾਂਕਿ ਉਸ ਜਗ੍ਹਾ ਤੇ ਸ਼ੋਰੂਮ ਉਹਨਾਂ ਨੇ ਬਣਾ ਦਿੱਤਾ ਹੋਇਆ। ਤਸਵੀਰਾਂ ਜਿਹੜੀਆਂ ਦੁਕਾਨ ਦੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਥੜੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇੱਕ ਪਾਸੇ ਟਰਾਲਾ ਖੜਾ ਹੋਇਆ, ਦੂਜੇ ਪਾਸੇ ਲੋਕਾਂ ਨੇ ਆਪਣੀ ਦੁਕਾਨਾਂ ਲਾ ਲਈਆਂ। ਹਾਲਾਂਕਿ ਇਹ ਸੜਕ ਦੀ ਅਗਰ ਗੱਲ ਕਰੀਏ ਤੇ ਇਸ ਸੜਕ ਦੇ ਵਿੱਚ ਡਿਵੀਜ਼ਨ ਨੰਬਰ ਤਿੰਨ ਤੋਂ ਲੈ ਕੇ ਘੰਟਾਘਰ ਚੌਕ ਤੱਕ ਇਹ ਜਿਹੜੀ ਸੜਕ ਹੈ ਜਾਂਦੀ ਹੈ। ਤਾਂ ਇਸ ਸੜਕ ਦੇ ਵਿੱਚ ਦੱਸ ਦਈਏ ਕਿ ਦੋ ਦਿਨਾਂ ਦਾ ਜਿਹੜਾ ਸਮਾਂ ਦਿੱਤਾ ਗਿਆ ਸੀਗਾ ਕਿ ਸ਼ਨੀਵਾਰ ਐਤਵਾਰ ਇਸ ਸੜਕ ਦੇ ਵਿੱਚ ਈ ਰਿਕਸ਼ੇ ਵੀ ਨਹੀਂ ਚੱਲਣਗੇ, ਪਰ ਉਸ ਤੋਂ ਪਹਿਲਾਂ ਅਗਰ ਜਿਹੜੇ ਵੀ ਦਿਨ ਨੇ ਉਸ ਦਿਨਾਂ ਦੇ ਵਿੱਚ ਈ ਰਿਕਸ਼ੇ ਵੀ ਚੱਲਦੇ ਨੇ ਤਾਂ ਕਾਫੀ ਟ੍ਰੈਫਿਕ ਦਾ ਜਿਹੜਾ ਹੈ ਇੱਥੇ ਕਾਫੀ ਟ੍ਰੈਫਿਕ ਦੇ ਮੁਸ਼ਕਲਾਂ ਜਿਹੜੀਆਂ ਇੱਥੇ ਸਹਿਣੀਆਂ ਪੈਂਦੀਆਂ ਨੇ। ਪਰ ਲੋਕਾਂ ਨੇ ਉਸ ਟਰਾਲੇ ਨੂੰ, ਜਿਸ ਟਰਾਲੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿਸ ਟਰਾਲੇ ਦੇ ਉੱਤੇ Transformer ਲੱਦਿਆ ਹੋਇਆ, ਉਸ ਟਰਾਲੇ ਨੂੰ ਕਿਸ ਤਰੀਕੇ ਲੋਕਾਂ ਨੇ ਆਪਣੇ ਕੰਮ ਦੇ ਵਿੱਚ ਯੂਜ਼ ਕੀਤਾ, ਉਹਨੂੰ ਦੁਕਾਨ ਬਣਾ ਦਿੱਤਾ ਹੋਇਆ। ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਇਹ ਦੁਕਾਨ ਦੇਖ ਸਕਦੇ ਹੋ, ਪੂਰੀ ਤਰੀਕੇ ਇਸ ਨੂੰ ਦੁਕਾਨ ਜਿਹੜਾ ਬਣਾ ਦਿੱਤਾ ਹੋਇਆ। ਸੋ ਕਿਤੇ ਨਾ ਕਿਤੇ ਵੱਡੀ ਗੱਲ ਹੈ ਕਿ ਇੱਕ ਪਾਸੇ Transformer ਹੈ, ਟਰਾਲਾ ਹੈਗਾ ਵਾ, ਤੇ ਇਹ ਟਰਾਲੇ ਦੇ ਨਾਲ Transformer ਨੂੰ ਅੱਗੇ ਬਿਜਲੀ ਮਹਿਕਮੇ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਸੀਗਾ, ਜਿੱਥੇ ਪਿੱਛੇ Transformer ਲੱਗਣਾ ਸੀਗਾ, ਜਿੱਥੇ ਬਿਜਲੀ ਘਰ ਬਣਿਆ ਹੋਇਆ, ਜਿੱਥੇ ਲੈ ਕੇ ਜਾਣਾ ਸੀਗਾ। ਪਰ ਇਸ ਟਰਾਲੇ ਦੇ ਵਿੱਚ ਕੋਈ ਕਮੀ ਆਣ ਕਰਕੇ ਜਾਂ ਕੀ ਕਾਰਨ ਕਰਕੇ ਇਸ ਟਰਾਲੇ ਨੂੰ ਵਿੱਚ ਵਿੱਚ ਇੱਥੇ ਸੜਕ ਦੇ ਵਿੱਚ ਖੜਾ ਦਿੱਤਾ ਗਿਆ, ਜਿੱਥੇ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਦੱਸ ਦਈਏ ਡਿਵੀਜ਼ਨ ਨੰਬਰ ਤਿੰਨ ਤੋਂ ਲੈ ਕੇ ਇਹ ਘੰਟਾਘਰ ਚੌਕ ਤੱਕ ਜਿਹੜੀ ਸੜਕ ਹੈ ਉਹ ਜਾਂਦੀ ਹੈ। ਸੋ ਕਾਫੀ ਇਸ ਜਗ੍ਹਾ ਦੇ ਉੱਤੇ ਦਿੱਕਤਾਂ ਦਾ ਜਿਹੜਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਹੈ। ਤਾਂ ਕਿਤੇ ਨਾ ਕਿਤੇ ਲੋਕਾਂ ਨੇ ਇਸ ਟਰਾਲੇ ਦੇ ਵਿੱਚ ਦੁਕਾਨਾਂ ਜਿਹੜੀਆਂ ਆਪਣੀਆਂ ਲਾ ਕੇ ਬਹਿ ਚੁੱਕੇ ਨੇ, ਪਰ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਇਸ ਗੱਲ ਨੂੰ ਪਤਾ ਨਹੀਂ ਹੈਗਾ, ਇਹ ਪ੍ਰਸ਼ਾਸਨ ਨੂੰ ਨਹੀਂ ਦਿਖਦਾ, ਕਿਉਂਕਿ ਇਸ ਰੋਡ ਦੇ ਉੱਤੇ ਕਾਫੀ ਟ੍ਰੈਫਿਕ ਜਿਹੜੀ ਆ ਦੇਖਣ ਨੂੰ ਮਿਲਦੀ ਹੈ। ਸੋ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਪਰ ਦੂਜੇ ਪਾਸੇ ਇਸ ਟਰਾਲੇ ਨੂੰ ਪਹਿਲਾਂ ਵਿੱਚ ਰੋਡ ਦੇ ਉੱਤੇ ਲਾਇਆ ਹੋਇਆ ਸੀਗਾ, ਪਰ ਇਸ ਨੂੰ ਸਾਈਡ ਦੇ ਵਿੱਚ ਕਰ ਦਿੱਤਾ ਗਿਆ। ਹਾਲਾਂਕਿ ਕਿਤੇ ਨਾ ਕਿਤੇ ਟਰਾਲਾ ਮੇਨ ਰੋਡ ਤੇ ਖੜਾ ਹੋਇਆ, ਜਿਸ ਸੜਕ ਦੇ ਉੱਤੇ ਲੋਕਾਂ ਨੂੰ ਆਉਣ ਜਾਣ ਵਾਸਤੇ ਸੜਕ ਜਿਹੜੀ ਹੈ ਬਣਾਈ ਜਾਂਦੀ ਹੈ, ਪਰ ਦੇਖ ਸਕਦੇ ਹੋ ਕਿ ਇਸ ਟਰਾਲੇ ਦੇ ਨਾਲ Transformer ਨੂੰ ਜਿਹੜਾ ਉਸੇ ਜਗ੍ਹਾ ਦੇ ਵਿੱਚ ਖੜਾ ਦਿੱਤਾ ਜਾਂਦਾ। ਸੋ ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ, ਦੁਕਾਨਦਾਰ ਜਿਹੜੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਪਹਿਲਾਂ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੂ ਹੈ ਜੀ।
ਅੱਛਾ, ਕਿੰਨੇ ਦਿਨਾਂ ਤੋਂ ਇੱਥੇ ਕੰਮ ਕਰਦੇ?
ਇੱਥੇ ਮੈਨੂੰ ਹੋ ਗਿਆ ਜੀ, ਮੈਂ ਵੀਹ ਬਾਈ ਸਾਲ ਹੋ ਗਏ ਜੀ।
ਅੱਛਾ, ਇਹ ਟਰਾਲਾ ਖੜੇ ਨੂੰ ਕਿੰਨੇ ਦਿਨ ਹੋ ਗਏ?
ਇਹ ਹੋ ਗਏ ਸਾਈ, ਇਹਨੂੰ ਮਹੀਨਾ ਹੋ ਗਿਆ ਜੀ ਇਹਨੂੰ ਖੜੇ ਨੂੰ।
ਅੱਛਾ, ਇਹ ਇੱਕ ਮਹੀਨੇ ਤੋਂ ਖੜਾ ਮਤਲਬ ਕਰਦਾ ਕਿ ਇੱਥੇ ਕਿਉਂ ਖੜਾਇਆ ਗਿਆ?
ਖੜਾ ਕੀ ਹੁਣ ਬ- ਗੱਡੀ ਅੰਦਰ ਨਹੀਂ ਜਾ ਰਹੀ ਪਈ ਜੀ, Transformer ਲੱਦਿਆ ਹੋਇਆ ਵਾ, ਇਹ ਬਿਜਲੀ ਦਫ਼ਤਰ ਵਾਲਿਆਂ ਨੇ ਲਿਜਾਣਾ ਜੀ ਅੰਦਰ।
ਅੱਛਾ, ਇਹ ਕਦੋਂ ਆਇਆ ਸੀਗਾ?
ਇਹ ਕਾ- ਕਾਫੀ ਦੇਰ ਹੋ ਗਈ ਇਹਨੂੰ ਖੜੇ ਨੂੰ, ਮਹੀਨਾ ਹੀ ਹੋ ਗਿਆ ਭਾਜੀ। ਹੁਣ ਜਾਮ ਜੂਮ ਲੱਗ ਜਾਂਦਾ, ਦੁਕਾਨਦਾਰ ਵੀ ਔਖੇ ਹੋਏ ਪਏ ਆ, ਕੰਮਕਾਰ ਤੋਂ ਲੰਘਣ ਵਾਲੇ ਵੀ ਔਖੇ ਹੋਏ ਪਏ ਆ, ਲੰਘਣ ਲੰਘਣ ਵੜਨ ਤੋਂ।
ਅੱਛਾ, ਬਿਜਲੀ ਦਫ਼ਤਰ ਕਿੱਥੇ ਬਣਿਆ ਹੋਇਆ ਹੈ?
ਆਹ ਦੇਖੋ ਤਾਂ ਪਿੱਛੇ ਬਣਿਆ ਜੀ ਮਾੜਾ ਬਿਜਲੀ ਦਫ਼ਤਰ ਦਾ।
ਅੱਛਾ, ਮਤਲਬ ਇਹ ਪਿੱਛੇ ਲੈ ਕੇ ਚੱਲੇ ਸੀਗੇ।
ਆ ਪਿੱਛੇ ਜਾਣਾ ਇਹਨਾਂ ਨੇ, ਗੱਡੀ ਪਿੱਛੇ ਜਾਊਗੀ ਤੇ ਗੱਡੀ ਵੱਡੀ ਆ, ਮੋੜ ਨਹੀਂ ਮੁੜਦੀ, ਤਾਂ ਨਹੀਂ ਪਿੱਛੇ ਜਾ ਰਹੀ ਗੱਡੀ।
ਅੱਛਾ, ਹਾਂ, ਤੇ ਜਦੋਂ ਇਹ ਪਤਾ ਨਹੀਂ ਸੀਗਾ ਵੀ ਯਾਰ ਇਸ ਗਲੀ ਦੇ ਵਿੱਚ ਇਹ ਗੱਡੀ ਮੁੜਨੀ ਹੈ ਨਹੀਂ, ਕਿਉਂਕਿ ਇੱਥੇ ਤਾਂ ਪਹਿਲਾਂ ਹੀ ਬਹੁਤ ਘੱਟ ਹੈ।
ਹਾਂਜੀ ਹਾਂਜੀ, ਉਹਦੇ ਕਰਕੇ ਹੁਣ ਇਹਨਾਂ ਨੂੰ ਚਾਹੀਦਾ ਸੀਗਾ, ਹੁਣ ਇਹਨਾਂ ਨੇ ਰਾਤ ਨੂੰ ਗੱਡੀ ਵਾੜੀ ਆ, ਬਸ ਜਦ ਹੀ ਇੱਥੇ ਖੜੀ ਆ।
ਮਤਲਬ ਉਸ ਤੋਂ ਬਾਅਦ ਖੜੀ ਹੋ ਗਈ।
ਆਹ ਬਸ ਇੱਥੇ ਖੜੀ ਆ ਜਦ।
ਇਹਦੇ ਵਿੱਚ ਤਾਂ ਦੁਕਾਨਾਂ ਵੀ ਲਾ ਲੀਆਂ ਲੋਕਾਂ ਨੇ, ਜਿੱਦਾਂ ਜਿਹੜੇ ਲੋਕਾਂ ਨੇ ਦੁਕਾਨਾਂ ਪਿੱਛੇ ਲਾਣੀਆਂ ਸੀਗੀਆਂ ਉਹ ਤਾਂ Transformer ਨੂੰ ਯੂਜ਼ ਕਰ ਰਹੇ, ਟਰਾਲੇ ਨੂੰ ਯੂਜ਼ ਕਰ ਰਹੇ।
ਉਹ ਭਾ- ਉਹ ਯਾਰ ਭਾਜੀ ਉਹ ਤਾਂ ਕਰਨਗੇ ਹੀ ਆ, ਹਰੇਕ ਨੇ ਢਿੱਡ ਲੱਗਾ ਹਰੇਕ ਨੂੰ, ਬੱਚੇ ਪਾਲਣੇ ਹਰੇਕ ਨੇ ਭਾਜੀ ਆਪਣੇ, ਠੀਕ ਆ ਨਾ ਜੀ। ਇਸ ਕਰਕੇ ਜਿਹੜੇ ਪਿੱਛੇ ਮਾਲ ਲਾਉਂਦੇ ਸੀਗੇ ਉਹ Transformer ਦੇ ਹੁਣ ਉੱਪਰ ਲਾਉਣ ਲੱਗ ਪਏ ਮਾਲ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਨਹੀਂ ਇੱਥੇ ਦੇਖਣ ਵਾਸਤੇ?
ਉਹ ਬਥੇਰੇ ਆਏ ਆ ਬਾਈ, ਦੇਖ ਦੂ ਕੇ ਫੋਟੋ ਫਿਲਮਾਂ ਫਿਲਮਾਂ ਪਾ ਕੇ ਚੱਲ ਗਏ ਸਭ।
ਨਹੀਂ, ਪ੍ਰਸ਼ਾਸਨਿਕ ਅਧਿਕਾਰੀ ਆਇਆ ਨਹੀਂ ਕੋਈ, ਬਿਜਲੀ ਮਹਿਕਮੇ ਤੋਂ ਕੋਈ ਅਧਿਕਾਰੀ ਆਇਆ ਨਹੀਂ ਕੋਈ?
ਬਿਜਲੀ ਮਹਿਕਮੇ ਤਾਂ ਆ ਰਹੇ ਆ, ਗੇੜਾ ਗੂੜਾ ਕੱਢ ਕੇ ਚੱਲ ਜਾਂਦੇ ਅਗਲੇ ਵੀ, ਦੇਖ ਦਾਖ ਕੇ ਚੱਲ- ਹਾਂ ਦੇਖ ਕੇ ਚਲੇ ਜਾਂਦੇ ਆ।
ਦੇਖ ਕੇ ਚਲੇ ਜਾ, ਕੋਈ ਧਿਆਨ ਨਹੀਂ ਹੈਗਾ।
ਹੁਣ ਤੁਹਾਡੇ ਸਾਹਮਣੇ ਹੀ ਆ ਲੱਗੇ ਹੋਇਆ ਵਾ,
ਕਿ ਲੱਗਦਾ ਇਹਦੇ ਲੱਗਣ ਦੇ ਨਾਲ ਕੰਮਕਾਰ 'ਚ ਫਰਕ ਪੈ ਰਿਹਾ?
ਕੋ ਬਹੁਤ ਫਰਕ ਪੈ ਰਿਹਾ, ਜਾਮ ਲੱਗ ਜਾਂਦਾ ਮਿੰਟ 'ਚ ਹੀ, ਗਾਹਕ ਅੱਗੇ ਭੱਜ ਜਾਂਦਾ ਵਾ ਜਾਮ 'ਚ।
ਬਿਲਕੁਲ, ਸੋ ਦੱਸ ਦਈਏ ਕਿ ਦੁਕਾਨਦਾਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਇਸ Transformer ਦੇ ਖੜੇ ਹੋਣ ਕਰਕੇ ਇੱਥੇ ਜਾਮ ਲੱਗ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਗਾਹਕ ਆਉਂਦੇ ਨੇ ਉਹ ਮਿੰਟ ਬਾਅਦ ਅੱਗੇ ਜਿਹੜੇ ਨਿਕਲ ਜਾਂਦੇ ਨੇ, ਤਾਂ ਕਾਫੀ ਉਹਨਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਇੱਕ ਪਾਸੇ ਜਾਮ ਲੱਗਣ ਦੇ ਨਾਲ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਦੁਕਾਨਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੀਆਂ ਇਸ ਜਗ੍ਹਾ ਦੇ ਉੱਤੇ ਉਸ ਟਰਾਲੇ ਦੇ ਉੱਤੇ ਲੱਗੀਆਂ ਹੋਈਆਂ ਨੇ, ਜਿਸ ਟਰਾਲੇ ਨੂੰ ਇਸ ਰੋਡ ਦੇ ਉੱਤੇ ਖੜਾਇਆ ਗਿਆ, ਜਿਸ ਜਗ੍ਹਾ ਦੇ ਵਿੱਚ ਲੋਕ ਆਉਂਦੇ ਜਾਂਦੇ ਨੇ। ਘੰਟਾ ਘਰ ਹੈ, ਜਿਸ ਘੰਟੇ ਘਰ ਚੌਕ ਤੋਂ ਲੈ ਕੇ ਡਿਵੀਜ਼ਨ ਨੰਬਰ ਤਿੰਨ ਤੱਕ ਜਿਹੜੇ ਲੋਕ ਹੈ ਇਸ ਰਸਤੇ ਦੇ ਵਿੱਚ ਜਾਂਦੇ ਨੇ, ਉਸ ਟਰਾਲੇ ਦੇ ਉੱਤੇ ਕਿਸ ਤਰੀਕੇ ਦੁਕਾਨਾਂ ਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਫਿਰ ਵੀ ਪ੍ਰਸ਼ਾਸਨ ਬੇਅੰਦਾਜ਼ ਕਰਦਾ ਪਿਆ ਹੈ ਕਿਉਂਕਿ ਉਹਨਾਂ ਨੂੰ ਦਿਖਦਾ ਨਹੀਂ ਪਿਆ। ਬਾਈ, ਤੁਹਾਡੀ ਦੁਕਾਨ ਹੈ?
ਹਾਂਜੀ ਭਾਈ।
ਅੱਛਾ, ਇਹ ਦੁਕਾਨ ਇੱਥੇ ਲਾ ਲਈ, ਮਤਲਬ ਕਿਉਂ,
ਭਾਈ ਇਹ ਪਿੱਛੇ ਸਾਡੇ ਟੇਬਲ ਲੱਗਦੇ, ਟੇਬਲ ਨਹੀਂ ਲੱਗੇ ਤੇ ਅਸੀਂ ਇੱਥੇ ਲਾ ਲਈਏ।
ਕਦੋਂ ਤੋਂ ਲਾ ਰਹੇ ਹੋ ਇੱਥੇ?
ਭਾਈ ਹੋ ਗਏ ਦਸ ਕੁ ਦਿਨ ਹੋ ਗਏ, ਦਸ ਪੰਦਰਾਂ ਦਿਨ ਹੋ ਗਏ।
ਕਿਸੇ ਨੇ ਕੁਝ ਕਿਹਾ ਨਹੀਂ?
ਭਾਈ ਲੋੜ ਹੀ ਨਹੀਂ ਪੈਂਦੀ, ਅਗਲੇ ਸਰਕਾਰੀ ਕੰਮ ਹੈ।
ਮਤਲਬ ਸਰਕਾਰੀ ਕੰਮ ਹੈ, ਰੋਡ ਦੇ ਉੱਤੇ ਖੜਾਤਾ, ਆਉਣ ਜਾਣ 'ਚ ਦਿੱਕਤ ਨਹੀਂ ਹੁੰਦੀ ਲੋਕਾਂ ਨੂੰ?
ਕੋਈ ਫਾਇਦਾ ਵੀ ਤਾਂ ਆਪਾਂ ਨੂੰ ਦੇ ਰਹੇ, ਲਾਈਟ ਰੂਟ ਜਾਊਗਾ, ਕੁਛ ਵੀ ਜਾਊਗਾ, ਆਪਣਾ ਫਾਇਦਾ ਵੀ ਤਾਂ ਹੈ, ਨੁਕਸਾਨ ਤਾਂ ਦੇਖ ਰਹੇ ਆ।
ਫਾਇਦੇ ਦੇ ਨਾਲ ਨਾਲ ਲੋਕ ਜਿਹੜੇ ਆ ਰਹੇ ਨੇ ਉਹਨਾਂ ਨੂੰ ਦਿੱਕਤ ਨਹੀਂ ਹੁੰਦੀ? ਜਾਮ ਨਹੀਂ ਲੱਗਦਾ ਇੱਥੇ?
ਉਹ ਵੀਰੇ ਆਪਾਂ ਕਢਾਈ ਆ, ਨਾਲ ਨਾਲ ਕਢਾਈ ਜਾ ਰਹੇ, ਕਹਿੰਦੇ ਵੀਰੇ ਅੱਗੇ ਅੱਗੇ ਕਰ ਲਓ ਮਾੜਾ ਮਾੜਾ।
ਤੁਸੀਂ ਖੜਾ ਰਹੇ ਹੋ, ਪ੍ਰਸ਼ਾਸਨ ਨਹੀਂ ਖੜਦਾ?
ਹਾਂਜੀ ਹਾਂਜੀ।
ਪ੍ਰਸ਼ਾਸਨ ਪੁਲਿਸ ਨਹੀਂ ਖੜਦੀ, ਤੁਸੀਂ ਖੜਾ ਰਹੇ ਹੋ ਜਾਮ।
ਨਹੀਂ, ਸਾਰੇ ਕਢਾਉਂਦੇ, ਜਿੱਦਾਂ ਜਿਹਦੇ ਲੋੜ ਪੈਂਦੀ ਸਭ ਕਢਾਉਂਦੇ ਆ, ਹੱਥ ਨੂੰ ਹੱਥ ਆ ਭਾਜੀ।
ਅੱਛਾ, ਕਿੰਨੇ ਦਿਨ ਹੋ ਗਏ?
ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ, ਕੋਈ ਦਿੱਕਤ ਨਹੀਂ।
ਕੋਈ ਦਿੱਕਤ।
ਇੱਕ ਪਾਸੇ ਦੇਖ ਸਕਦੇ ਹੋ ਕਿ ਜਿਨ੍ਹਾਂ ਦੀ ਦੁਕਾਨ ਜਿਹੜੀ ਹੈ ਇਸ ਟਰਾਲੇ ਦੇ ਵਿੱਚ ਲੱਗੀ ਹੋਈ ਹੈ, ਜਿਨ੍ਹਾਂ ਨੇ ਸ਼ੋਰੂਮ ਬਣਾਇਆ ਹੋਇਆ ਹੈ ਇਸ ਟਰਾਲੇ ਨੂੰ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੋਈ ਦਿੱਕਤ ਨਹੀਂ ਹੈਗੀ, ਪਰ ਜਿਨ੍ਹਾਂ ਦੀ ਦੁਕਾਨ ਜਿਹੜੀ ਹੈ ਸਾਹਮਣੇ ਹੈਗੀ ਹੈ, ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅੱਗੇ ਜਿੱਥੇ ਬਿਜਲੀ ਮਹਿਕਮਾ ਬਣਿਆ ਹੋਇਆ, ਜਿਸ ਜਗ੍ਹਾ ਦੇ ਉੱਤੇ ਇਸ ਟਰਾਲੇ ਨੂੰ ਲੈ ਕੇ ਜਾਣਾ ਸੀਗਾ, ਜਿਸ ਜਗ੍ਹਾ ਦੇ ਉੱਤੇ ਟਰਾਂਸਫਾਰਮਰ ਲੱਗਣਾ ਸੀਗਾ, ਉਹ ਜਗ੍ਹਾ ਦੀ ਅਗਰ ਗੱਲ ਕਰੀਏ ਤਾਂ ਉਹ ਜਗ੍ਹਾ ਦੇ ਵਿੱਚ ਇਹ ਟਰਾਂਸਫਾਰਮਰ ਜਿਹੜਾ ਨਹੀਂ ਜਾ ਪਾਇਆ, ਜਿਸ ਦੌਰਾਨ ਇਹ ਟਰਾਂਸਫਾਰਮਰ ਵਿੱਚ ਚੌੜੇ ਬਾਜ਼ਾਰ ਦੇ ਵਿੱਚ ਖੜਾ ਹੋ ਗਿਆ ਤਾਂ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਪਰ ਇਹ ਟਰਾਲੇ ਦਾ ਦੇਖ ਸਕਦੇ ਹੋ ਮੇਨ ਫਰੰਟ ਹੈ, ਜਿਸ ਫਰੰਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਮਾਰਕੀਟ ਜਿਹੜੀ ਹੈ ਬਕਾਇਦਾ ਲੱਗੀ ਹੋਈ ਹੈ। ਸੋ ਕੱਪੜੇ ਕਿਸ ਤਰੀਕੇ ਉਹ ਲੱਗੇ ਹੋਏ ਨੇ ਸ਼ੋਰੂਮ ਵਾਂਗੂ, ਜਿਸ ਤਰੀਕੇ ਸ਼ੋਰੂਮ ਦੇ ਵਿੱਚ ਕੱਪੜੇ ਟੰਗੇ ਹੁੰਦੇ ਨੇ ਹੈਂਗਲ ਦੇ ਨਾਲ, ਉਸ ਤਰੀਕੇ ਇਸ ਟਰਾਲੇ ਦੇ ਵਿੱਚ ਟੰਗੇ ਹੋਏ ਨੇ। ਸੋ ਕਿਤੇ ਨਾ ਕਿਤੇ ਕਾਫੀ ਵੱਡੀ ਗੱਲ ਹੈ ਕਿ ਪ੍ਰਸ਼ਾਸਨ ਬੇਅੰਦਾਜ਼ ਕਰ ਰਿਹਾ ਹੈ, ਪ੍ਰਸ਼ਾਸਨ ਨਿਗਾਹ ਨਹੀਂ ਮਾਰ ਰਿਹਾ, ਕਿਉਂਕਿ ਇੱਕ ਪਾਸੇ ਟਰਾਲਾ ਖੜਾ ਹੋਇਆ, ਦੂਜੇ ਪਾਸੇ ਟਰਾਲੇ ਦੇ ਉੱਤੇ ਟਰਾਂਸਫਾਰਮਰ ਰੱਖਿਆ ਹੋਇਆ ਤੇ ਟਰਾਂਸਫਾਰਮਰ ਨੂੰ ਲੈ ਕੇ ਜਿਹੜਾ ਬਿਜਲੀ ਘਰ ਦੇ ਵਿੱਚ ਜਾਣਾ ਸੀਗਾ। ਬਾਈ, ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਇਹ?
ਇਹ ਪੰਦਰਾਂ ਕੁ ਦਿਨ ਹੋ ਗਏ ਜੀ ਇਹਨਾਂ ਨੂੰ।
ਅੱਛਾ, ਇਹ ਕਿਉਂ ਖੜਾ ਹੋ ਗਿਆ ਇੱਥੇ?
ਇਹ ਭਾਈ ਅੰਦਰ ਜਾਣਾ ਸੀਗਾ ਤੇ ਇਹਦਾ ਐਕਸਲ ਟੁੱਟ ਗਿਆ, ਇਸ ਕਰਕੇ ਦੋ ਕੁ ਦਿਨ ਉੱਥੇ ਖੜਾ ਰਿਹਾ ਤੇ ਦੋ ਦਿਨ ਕਾਫੀ ਦਿੱਕਤ ਆਈ ਪਬਲਿਕ ਨੂੰ।
ਅੱਛਾ,
ਉਸ ਤੋਂ ਬਾਅਦ ਉਹਨਾਂ ਨੇ ਸ- ਸਹੀ ਕਰਕੇ ਤੇ ਪਿੱਛੇ ਕਰਤਾ, ਇੱਕ ਸਾਈਡ ਤੇ ਖੜਾਤਾ ਇੱਧਰ।
ਮਤਲਬ ਇਹ ਕਿਹਨਾਂ ਨੂੰ ਦਿੱਕਤ ਆ? ਪਬਲਿਕ ਨੂੰ ਕਾਫੀ ਆਈ ਤੇ ਸਹੀ ਕਿੰਨੇ ਕੀਤਾ ਇਹਨੂੰ?
ਉਹ ਫਿਰ ਮਕੈਨਿਕ ਆਏ ਸੀ ਸਹੀ ਕਰਨ ਵਾਸਤੇ ਜੀ।
ਅੱਛਾ, ਇਹਨੂੰ ਸਹੀ ਮੰਨਦੇ ਹੋ ਹਲੇ ਵੀ ਸਹੀ ਖੜਾ ਹੋਇਆ ਮੰਨਦੇ ਹੋ?
ਨਹੀਂ, ਹਲੇ ਤਾਂ ਰੋਂਗ ਹੀ ਖੜਾ ਵੈਸੇ ਵੀ।
ਸਹੀ ਰੋਂਗ ਖੜਾ, ਮਤਲਬ ਇਹਦੇ ਖੜਨ ਦੇ ਨਾਲ ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂ, ਰੋਂਗ ਰੋਂਗ ਰੋਂਗ। ਹਾਂ, ਇਹ ਪਬਲਿਕ ਨੂੰ ਬਹੁਤ ਦਿੱਕਤ ਆ ਰਹੀ ਹੈ ਜੀ। ਆ ਤੁਹਾਡੇ ਸਾਹਮਣੇ ਦੇਖੋ ਜਾਮ ਕਿੰਨਾ ਲੱਗੇਗਾ ਇੱਥੇ ਜੀ।
ਜਾਮ ਲੱਗ ਜਾਂਦਾ ਇੱਥੇ?
ਹਾਂ, ਕਾਫੀ ਜਾਮ ਲੱਗਦਾ ਜੀ।
ਕਿੰਨਾ ਕੁ ਜਾਮ ਲੱਗਦਾ?
ਆ ਤੁਹਾਡੇ ਸਾਹਮਣੇ ਦੇਖ ਲਿਓ, ਦਸ ਪੰਦਰਾਂ ਮਿੰਟ ਬਾਅਦ ਕੋਈ ਗੱਡੀ ਆਣੀ, ਜਾਮ ਲੱਗ ਜਾਣਾ ਜੀ।
ਅੱਛਾ, ਤਕਰੀਬਨ ਕਿੰਨੀ ਕੁ ਜਨਤਾ ਇਸ ਰੋਡ ਤੋਂ ਨਿਕਲਦੀ ਹੈ ਰੋਜ਼?
ਹੂੰ। ਇਹ ਕਾਫੀ ਇੱਥੋਂ ਪਾਰਕਿੰਗ ਹੈਗੀ, ਇੱਥੋਂ ਗੱਡੀਆਂ ਆਉਂਦੀਆਂ। ਸ਼ਾਮ ਦੇ ਟਾਈਮ ਸੱਤ ਵਜੇ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਜੀ, ਮਤਲਬ ਕਾਫੀ ਜ਼ਿਆਦਾ ਜਾਮ ਲੱਗ ਜਾਂਦਾ ਸੱਤ ਵਜੇ।
ਅੱਛਾ, ਮਤਲਬ ਪੰਦਰਾਂ ਵੀਹ ਦਿਨਾਂ ਦੇ ਵਿੱਚ ਇਸ ਟਰਾਲੇ ਨੂੰ ਇਸ ਜਗ੍ਹਾ ਤੋਂ ਹਟਾਇਆ ਨਹੀਂ ਗਿਆ, ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ?
ਨਹੀਂ, ਹਟਾਇਆ ਨਹੀਂ ਗਿਆ ਹਾਲੇ ਕੋਈ। ਇਹ ਹੁਣ ਪ੍ਰਸ਼ਾਸਨ ਹੀ ਹੈਗਾ ਜੀ ਹੁਣ। ਹਾਂ।
ਸਰਕਾਰੀ ਕੰਮ ਹੈ ਇਹਦਾ।
ਸਰਕਾਰੀ ਕੰਮ ਹੈ ਜੀ,
ਹਾਂਜੀ, ਸਰਕਾਰੀ ਕੰਮ ਹੈ।
ਸਰਕਾਰੀ ਕੰਮ ਹੈ, ਪਰ ਆਮ ਪਬਲਿਕ ਨੂੰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ।
ਕੀ ਕਰ ਸਕਦੇ, ਸਰਕਾਰੀ ਕੰਮ ਹੈ। ਅੰਦਰ ਖ- ਖੜੇ ਜਗ੍ਹਾ ਹੈਗੀ ਹੈ, ਇੱਧਰ ਵੀ ਖੜੇ ਜਗ੍ਹਾ ਨਿਕਲੂਗਾ ਤਾਂ ਹੀ ਹੈ। ਉੱਧਰ ਵੀ ਦੇਖਦੇ ਪਏ ਆ, ਖੰਭੇ ਖੁੰਭੇ ਪੱਟੇ ਅਗਲੇ ਨੇ।
ਪਰ ਲੱਗਦਾ ਸੀਗਾ ਇਸ ਸੜਕ ਤੋਂ ਇਹ ਟਰਾਲਾ ਆਇਆ ਵਾ ਤੇ ਟਰਾਲਾ ਅੰਦਰ ਜਾ ਸਕਦਾ ਹੈ, ਇਸ ਸੜਕ ਤੋਂ ਜਾ ਸਕਦਾ ਸੀਗਾ?
ਨਹੀਂ ਜਾ ਸਕਦਾ ਸੀਗਾ, ਉੱਥੇ ਨਾ ਧਰ- ਜ਼ਮੀਨ ਜਿਹੜੀ ਬੈਠ ਗਈ, ਜਾਣਾ ਤਾਂ ਅੰਦਰ ਹੀ ਸੀਗਾ, ਪਹਿਲੇ ਦਿਨ ਹੀ ਅੰਦਰ ਜਾਣ ਲੱਗਾ ਸੀਗਾ, ਇਹ ਤਾਂ ਕਰਕੇ ਪਿੱਛੇ ਲਾਇਆ ਉਹਨਾਂ ਨੇ। ਹਾਂ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿਸ ਜਗ੍ਹਾ ਤੇ ਲੋਕ ਖੜੇ ਸੀਗੇ ਉਹਨਾਂ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਟਰਾਲੇ ਨੂੰ ਅੰਦਰ ਲੈ ਕੇ ਜਾਣਾ ਸੀਗਾ, ਜਿਸ ਜਗ੍ਹਾ ਤੇ ਬਿਜਲੀ ਮਹਿਕਮਾ ਜਿਹੜਾ ਇਹ ਬਣਿਆ ਹੋਇਆ, ਜਿਸ ਜਗ੍ਹਾ ਦੇ ਉੱਤੇ ਟਰਾਂਸਫਾਰਮਰ ਜਾਣਾ ਸੀਗਾ, ਪਰ ਇਹ ਰੋਡ ਦੇ ਉੱਤੇ ਹੀ ਖੜਾ ਹੋ ਜਾਂਦਾ। ਸੋ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਟਰਾਲੇ ਦਾ ਐਕਸਲ ਟੁੱਟਣ ਕਰਕੇ ਜਿਹੜੀ ਜ਼ਮੀਨ ਜਿਹੜੀ ਸੀਗੀ, ਜਿਸ ਜਗ੍ਹਾ ਤੋਂ ਜਾ ਰਿਹਾ ਸੀਗਾ, ਉੱਥੇ ਦੇਖ ਸਕਦੇ ਹੋ ਕਿ ਜ਼ਮੀਨ ਧੱਸਣ ਦੇ ਕਰਕੇ ਇਹ ਟਰਾਲਾ ਜਿਹੜਾ ਇਸ ਜਗ੍ਹਾ ਦੇ ਉੱਤੇ ਖੜ ਜਾਂਦਾ ਹੈ। ਸੋ ਇਸ ਟਰਾਲੇ ਨੂੰ ਜਿਹੜਾ ਅੰਦਰ ਜਾਣਾ ਸੀਗਾ, ਜਿੱਥੇ ਬਿਜਲੀ ਦਫ਼ਤਰ ਦੇ ਵਿੱਚ ਜਿੱਥੇ ਇਹਨੂੰ ਲੱਗਣਾ ਸੀਗਾ, ਪਰ ਇਸ ਟਾਈਮ ਇਹ ਟਰਾਲਾ ਜਿਹੜਾ ਮੇਨ ਰੋਡ ਤੇ ਬਾਹਰ ਖੜਾ ਹੋਇਆ, ਜਿੱਥੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਿਲਕੁਲ ਇਸ ਜਗ੍ਹਾ ਤੇ ਖੜੇ ਆ ਤੇ ਜਗ੍ਹਾ ਦੇ ਵਿੱਚ ਇਸ ਟਰਾਲੇ ਨੂੰ ਘੁੰਮ ਕੇ ਘੰਟਾਘਰ ਚੌਕ ਤੋਂ ਘੁੰਮ ਕੇ ਇਸ ਟਰਾਲੇ ਨੂੰ ਅੰਦਰ ਜਾਣਾ ਸੀਗਾ। ਜਿਸ ਜਗ੍ਹਾ ਤੇ ਟਰਾਂਸਫਾਰਮਰ ਲੱਗਣਾ ਸੀਗਾ, ਉਸ ਜਗ੍ਹਾ ਤੇ ਟਰਾਂਸਫਾਰਮਰ ਨਹੀਂ ਲੱਗਿਆ। ਟਰਾਂਸਫਾਰਮਰ ਖੜੇ ਨੂੰ ਤਕਰੀਬਨ ਵੀਹ ਦਿਨ ਹੋ ਚੁੱਕੇ ਨੇ। ਵੀਹ ਦਿਨਾਂ ਦੇ ਵਿੱਚ ਹਾਲੇ ਤੱਕ ਟਰਾਂਸਫਾਰਮਰ ਤੇ ਟਰਾਲਾ ਉਸ ਜਗ੍ਹਾ ਤੋਂ ਨਹੀਂ ਹਿੱਲਿਆ। ਸੋ ਕਿਤੇ ਨਾ ਕਿਤੇ ਕਾਫੀ ਵੱਡੀ ਅਣਗਹਿਲੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਲੋਕਾਂ ਦੇ ਵਿੱਚ, ਕਿਉਂਕਿ ਲੋਕ ਇਸ ਜਗ੍ਹਾ ਦੇ ਵਿੱਚ ਆਉਂਦੇ ਨੇ, ਲੋਕ ਇਸ ਜਗ੍ਹਾ ਤੋਂ ਜਾਂਦੇ ਨੇ, ਲੋਕਾਂ ਨੇ ਮਾਰਕੀਟ ਕਰਨੀ ਹੈ, ਲੋਕਾਂ ਨੇ ਸ਼ਾਪਿੰਗ ਕਰਨੀ ਹੈ, ਪਰ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਵਪਾਰੀ ਲੋਕ ਨੇ, ਇਸ ਜਗ੍ਹਾ ਤੇ ਦੁਕਾਨਦਾਰ ਲੋਕ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜਦੋਂ ਰਸ਼ ਹੋ ਜਾਂਦਾ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੀ ਦੁਕਾਨਾਂ ਦੇ ਅੱਗੋਂ ਗਾਹਕ ਜਿਹੜੇ ਨੇ ਉਹ ਚਲੇ ਜਾਂਦੇ ਨੇ, ਦੁਕਾਨਦਾਰਾਂ ਦਾ ਜਿਹੜਾ ਕਹਿਣਾ। ਸੋ ਕਿਤੇ ਨਾ ਕਿਤੇ ਦੇਖਦੇ ਕਿ ਕਦੋਂ ਤੱਕ ਟਰਾਲੇ ਨੂੰ ਜਿਹੜਾ ਸਾਈਡ ਕੀਤਾ ਜਾਂਦਾ, ਕਿਉਂਕਿ ਨਾਲ ਦੀ ਗੱਲ ਕਰੀਏ ਤਾਂ ਨਾਲ ਹੀ ਕੋਤਵਾਲੀ ਥਾਣਾ ਵੀ ਪੈਂਦਾ ਹੈ ਤੇ ਨਾਲ ਹੀ ਏ ਜ਼ੋਨ ਦਾ ਜਿਹੜਾ ਦਫ਼ਤਰ ਹੈ ਉਹ ਵੀ ਪੈਂਦਾ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਜਿਹੜਾ ਦਫ਼ਤਰ ਹੈ ਉਹ ਵੀ ਪੈਂਦਾ, ਪਰ ਕਿਤੇ ਨਾ ਕਿਤੇ ਸ਼ਰੇਆਮ ਨਜ਼ਰਅੰਦਾਜ਼ ਜਿਹੜਾ ਕੀਤਾ ਜਾ ਰਿਹਾ ਇਸ ਟਰਾਲੇ ਨੂੰ ਤੇ ਨਾਲ ਨਾਲ ਉਸ ਟਰਾਲੇ ਦੇ ਉੱਤੇ ਲੱਗੇ ਟਰਾਂਸਫਾਰਮਰ ਨੂੰ ਵੀ ਜਿਹੜਾ ਸ਼ਰੇਆਮ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਜਿਸ ਟਰਾਂਸਫਾਰਮਰ ਨੂੰ ਇਸ ਜਗ੍ਹਾ ਤੋਂ ਉਸ ਚੌਕ ਦੇ ਵਿੱਚ ਉਹ ਜਗ੍ਹਾ ਤੇ ਲੱਗਣਾ ਸੀਗਾ, ਬਿਜਲੀ ਘਰ ਦੇ ਵਿੱਚ ਲੱਗਣਾ ਸੀਗਾ, ਜਿਹੜਾ ਟਰਾਲਾ ਮੇਨ ਰੋਡ ਤੇ ਖੜਾ ਹੋਇਆ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।